ਇਹ ਮੇਰਾ ਨਾਮ ਲਖਨ ਅੰਬਰਸਰੀਆ ਭਾਜੀ।
ਇਹ ਕੀ ਬਣਾਇਆ ਤੁਸੀਂ?
ਮੈਂ ਅੱਜ ਗੁੱਡਾ ਰੈਡੀ ਕੀਤਾ ਜੇ, ਇੱਕ 10 ਫੁੱਟ ਲੰਬਾ, 7 ਫੁੱਟ ਚੌੜਾ ਬ੍ਰਾਜ਼ੀਲੀਅਨ ਗੁੱਡਾ, ਤੇ ਇਹਦੇ ਉੱਪਰ ਮੈਂ ਕਿਸਾਨਾਂ ਦੇ ਹੱਕ ਵਿੱਚ ਇੱਕ ਟਰੈਕਟਰ ਬਣਾਇਆ ਹੋਇਆ ਹੈ ਤੇ ਸਾਈਡਾਂ ਤੇ ਦੋ ਕਣਕ ਦੇ ਸਿੱਟੇ ਬਣਾਏ ਹੋਏ ਆ ਤੇ ਉੱਪਰ ਲਿਖਿਆ ਹੋਇਆ "We support our farmers."
ਕਿਉਂ ਬਣਾਇਆ?
ਇਹ ਮੈਂ ਇਸ ਕਰਕੇ ਬਣਾਇਆ ਕਿ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਧਰਨਾ ਚੱਲਦਾ ਪਿਆ ਹੈ ਸ਼ੰਭੂ ਬਾਰਡਰ ਤੇ, ਤੇ ਉੱਥੇ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਕਰਨ ਵਾਸਤੇ ਬਣਾਇਆ ਹੋਇਆ ਹੈ। ਤੇ ਨਾਲੇ ਇਸ ਕਰਕੇ ਬਣਾਇਆ ਹੋਇਆ ਕਿਉਂਕਿ ਤੁਸੀਂ ਦੇਖਿਆ ਹੋਣਾ ਥੋੜ੍ਹੇ ਕੁ ਦਿਨ ਪਹਿਲਾਂ ਉੱਥੇ ਇੱਕ ਡਰੋਨ ਨੂੰ ਛੋਟੀ ਜਿਹੀ ਪਤੰਗ ਦੁਆਰਾ ਸੁੱਟਿਆ ਗਿਆ ਸੀ, ਤੇ ਇਸੇ ਕਰਕੇ ਮੈਂ ਇੱਕ ਵੱਡਾ ਗੁੱਡਾ ਤਿਆਰ ਕੀਤਾ ਹੈ ਕਿ ਜਿਵੇਂ ਛੋਟੀ ਜਿਹੀ ਪਤੰਗ ਏਡੇ ਵੱਡੇ ਡਰੋਨ ਨੂੰ ਸੁੱਟ ਸਕਦੀ, ਤੇ ਇਹ ਇੱਕ ਵੱਡਾ ਗੁੱਡਾ ਤੁਸੀਂ ਆਪੇ ਹਿਸਾਬ ਲਾਓ ਕਿੰਨੇ ਡਰੋਨਾਂ ਨੂੰ ਸੁੱਟ ਸਕਦਾ ਹੈ।
ਕਿੰਨੇ ਫੁੱਟ ਚੌੜਾਈ, ਲੰਬਾਈ?
ਇਹ 10 ਫੁੱਟ ਲੰਬਾ ਹੈਗਾ ਜੇ ਲੰਬਾ ਤੇ 7 ਫੁੱਟ ਹੈਗਾ ਚੌੜਾ।
ਕਿੰਨਾ ਟਾਈਮ ਲੱਗਿਆ?
ਇਹਨੂੰ ਬਣਾਉਣ ਲੱਗੇ ਮੈਨੂੰ ਘੱਟੋ ਘੱਟ 3 ਦਿਨ ਦਾ ਸਮਾਂ ਲੱਗ ਗਿਆ ਹੈ ਤੇ ਨਾਲ ਇਹਨੂੰ ਬਣਾਉਣ ਵਿੱਚ ਮੇਰੇ ਛੋਟੇ ਬ੍ਰਦਰ ਗੁਰਭੇਜ ਸਿੰਘ ਨੇ ਵੀ ਹੈਲਪ ਕੀਤੀ ਹੈ।
ਕੀ ਕੀ ਬਣਾਇਆ ਉੱਪਰ ਇਹਦੇ?
ਤੇ ਇਹਦੇ ਉੱਪਰ ਮੈਂ ਬਣਾਇਆ ਹੋਇਆ ਵਾ ਇੱਕ ਟਰੈਕਟਰ ਤਾਂ ਆਪਣੇ ਪੰਜਾਬੀ ਸੱਭਿਆਚਾਰ, ਜਿਵੇਂ ਕਿ ਕਣਕ ਦੇ ਸਿੱਟੇ, ਤੇ ਉੱਪਰ ਲਿਖਿਆ ਹੋਇਆ "We support our farmers."
ਹੁਣ ਕਿਵੇਂ ਇੱਥੇ ਉਡਾਉਣਾ ਇਹਨੂੰ ਜਾਂ ਬਾਰਡਰ ਤੇ?
ਇਹਨੂੰ ਆਪਾਂ ਇੱਥੇ ਉਡਾਵਾਂਗੇ, ਹਜੇ ਫਿਲਹਾਲ ਤਾਂ ਕੋਈ ਕਨਵੈਂਸ ਨਹੀਂ ਹੈਗੀ। ਜੇ ਹੋ ਸਕਿਆ ਤਾਂ ਆਪਾਂ ਇਹਨੂੰ ਉੱਥੇ ਬਾਰਡਰ 'ਤੇ ਵੀ ਲੈ ਕੇ ਜਾਵਾਂਗੇ ਤੇ ਉੱਥੇ ਜਾ ਕੇ ਵੀ ਇਹਨੂੰ ਬਹੁਤ ਵਧੀਆ ਉਡਾਵਾਂਗੇ।
ਇਹ ਲੜਾਈ ਜਿਹੜੀ ਹੈ ਜ਼ਮੀਨਾਂ ਵਾਲਿਆਂ ਦੀ ਹੈ ਜਾਂ ਤੁਹਾਡੀ ਕਿੰਨੀ ਜ਼ਮੀਨ ਹੈ?
ਇਹ ਸਾਡੀ ਤਾਂ ਕੋਈ ਜ਼ਮੀਨ ਨਹੀਂ ਹੈਗੀ, ਅਸੀਂ ਕਿਰਾਏ ਦੇ ਮਕਾਨ 'ਤੇ ਰਹਿੰਦੇ ਹਾਂ, ਪਰ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਪਰ ਜ਼ਮੀਰ ਹੈਗਾ ਹੈ ਤੇ ਇਸੇ ਕਰਕੇ ਮੈਂ ਗੁੱਡਾ ਬਣਾਇਆ ਆ।
ਕੀ ਅਪੀਲ ਲਾਉਣੀ ਚਾਹੁੰਦੇ ਹੋ?
ਮੈਂ ਅਪੀਲ ਇਹੋ ਹੀ ਲਾਉਣਾ ਚਾਹਾਂਗਾ, ਜਿਵੇਂ ਕਿ ਮੰਨ ਲਓ ਸਾਡੇ ਲਾਗੇ ਕੋਈ ਚੱਲਦਾ ਜਾਂ ਟਰੈਕਟਰ ਟਰਾਲੀ ਜਾਂਦੀ, ਕਿਉਂਕਿ ਤੁਹਾਨੂੰ ਪਤਾ ਹੈ ਐਡਾ ਵੱਡਾ ਗੁੱਡਾ ਹੈ, ਇਹਨੂੰ ਖੜਨਾ ਬਹੁਤ ਸੌਖਾ ਕੰਮ ਤਾਂ ਹੈ ਨਹੀਂ। ਇਸ ਕਰਕੇ ਇਹਨੂੰ ਉੱਥੇ ਖੜਾਂਗੇ ਤੇ ਉੱਥੇ ਜਾ ਕੇ ਇਹਨੂੰ। ਇਹ ਮੇਰਾ ਨਾਮ ਲਖਨ ਅੰਬਰਸਰੀਆ ਭਾਜੀ।
ਇਹ ਕੀ ਬਣਾਇਆ ਤੁਸੀਂ?
ਮੈਂ ਅੱਜ ਗੁੱਡਾ ਰੈਡੀ ਕੀਤਾ ਜੇ, ਇੱਕ 10 ਫੁੱਟ ਲੰਬਾ, 7 ਫੁੱਟ ਚੌੜਾ ਬ੍ਰਾਜ਼ੀਲੀਅਨ ਗੁੱਡਾ, ਤੇ ਇਹਦੇ ਉੱਪਰ ਮੈਂ ਕਿਸਾਨਾਂ ਦੇ ਹੱਕ ਵਿੱਚ ਇੱਕ ਟਰੈਕਟਰ ਬਣਾਇਆ ਹੋਇਆ ਹੈ ਤੇ ਸਾਈਡਾਂ ਤੇ ਦੋ ਕਣਕ ਦੇ ਸਿੱਟੇ ਬਣਾਏ ਹੋਏ ਆ ਤੇ ਉੱਪਰ ਲਿਖਿਆ ਹੋਇਆ "We support our farmers."
ਕਿਉਂ ਬਣਾਇਆ?
ਇਹ ਮੈਂ ਇਸ ਕਰਕੇ ਬਣਾਇਆ ਕਿ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਕਿਸਾਨ ਧਰਨਾ ਚੱਲਦਾ ਪਿਆ ਹੈ ਸ਼ੰਭੂ ਬਾਰਡਰ ਤੇ, ਤੇ ਉੱਥੇ ਆਪਣੇ ਕਿਸਾਨ ਭਰਾਵਾਂ ਨੂੰ ਸਪੋਰਟ ਕਰਨ ਵਾਸਤੇ ਬਣਾਇਆ ਹੋਇਆ ਹੈ। ਤੇ ਨਾਲੇ ਇਸ ਕਰਕੇ ਬਣਾਇਆ ਹੋਇਆ ਕਿਉਂਕਿ ਤੁਸੀਂ ਦੇਖਿਆ ਹੋਣਾ ਥੋੜ੍ਹੇ ਕੁ ਦਿਨ ਪਹਿਲਾਂ ਉੱਥੇ ਇੱਕ ਡਰੋਨ ਨੂੰ ਛੋਟੀ ਜਿਹੀ ਪਤੰਗ ਦੁਆਰਾ ਸੁੱਟਿਆ ਗਿਆ ਸੀ, ਤੇ ਇਸੇ ਕਰਕੇ ਮੈਂ ਇੱਕ ਵੱਡਾ ਗੁੱਡਾ ਤਿਆਰ ਕੀਤਾ ਹੈ ਕਿ ਜਿਵੇਂ ਛੋਟੀ ਜਿਹੀ ਪਤੰਗ ਏਡੇ ਵੱਡੇ ਡਰੋਨ ਨੂੰ ਸੁੱਟ ਸਕਦੀ, ਤੇ ਇਹ ਇੱਕ ਵੱਡਾ ਗੁੱਡਾ ਤੁਸੀਂ ਆਪੇ ਹਿਸਾਬ ਲਾਓ ਕਿੰਨੇ ਡਰੋਨਾਂ ਨੂੰ ਸੁੱਟ ਸਕਦਾ ਹੈ।
ਕਿੰਨੇ ਫੁੱਟ ਚੌੜਾਈ, ਲੰਬਾਈ?
ਇਹ 10 ਫੁੱਟ ਲੰਬਾ ਹੈਗਾ ਜੇ ਲੰਬਾ ਤੇ 7 ਫੁੱਟ ਹੈਗਾ ਚੌੜਾ।
ਕਿੰਨਾ ਟਾਈਮ ਲੱਗਿਆ?
ਇਹਨੂੰ ਬਣਾਉਣ ਲੱਗੇ ਮੈਨੂੰ ਘੱਟੋ ਘੱਟ 3 ਦਿਨ ਦਾ ਸਮਾਂ ਲੱਗ ਗਿਆ ਹੈ ਤੇ ਨਾਲ ਇਹਨੂੰ ਬਣਾਉਣ ਵਿੱਚ ਮੇਰੇ ਛੋਟੇ ਬ੍ਰਦਰ ਗੁਰਭੇਜ ਸਿੰਘ ਨੇ ਵੀ ਹੈਲਪ ਕੀਤੀ ਹੈ।
ਕੀ ਕੀ ਬਣਾਇਆ ਉੱਪਰ ਇਹਦੇ?
ਤੇ ਇਹਦੇ ਉੱਪਰ ਮੈਂ ਬਣਾਇਆ ਹੋਇਆ ਵਾ ਇੱਕ ਟਰੈਕਟਰ ਤਾਂ ਆਪਣੇ ਪੰਜਾਬੀ ਸੱਭਿਆਚਾਰ, ਜਿਵੇਂ ਕਿ ਕਣਕ ਦੇ ਸਿੱਟੇ, ਤੇ ਉੱਪਰ ਲਿਖਿਆ ਹੋਇਆ "We support our farmers."
ਹੁਣ ਕਿਵੇਂ ਇੱਥੇ ਉਡਾਉਣਾ ਇਹਨੂੰ ਜਾਂ ਬਾਰਡਰ ਤੇ?
ਇਹਨੂੰ ਆਪਾਂ ਇੱਥੇ ਉਡਾਵਾਂਗੇ, ਹਜੇ ਫਿਲਹਾਲ ਤਾਂ ਕੋਈ ਕਨਵੈਂਸ ਨਹੀਂ ਹੈਗੀ। ਜੇ ਹੋ ਸਕਿਆ ਤਾਂ ਆਪਾਂ ਇਹਨੂੰ ਉੱਥੇ ਬਾਰਡਰ 'ਤੇ ਵੀ ਲੈ ਕੇ ਜਾਵਾਂਗੇ ਤੇ ਉੱਥੇ ਜਾ ਕੇ ਵੀ ਇਹਨੂੰ ਬਹੁਤ ਵਧੀਆ ਉਡਾਵਾਂਗੇ।
ਇਹ ਲੜਾਈ ਜਿਹੜੀ ਹੈ ਜ਼ਮੀਨਾਂ ਵਾਲਿਆਂ ਦੀ ਹੈ ਜਾਂ ਤੁਹਾਡੀ ਕਿੰਨੀ ਜ਼ਮੀਨ ਹੈ?
ਇਹ ਸਾਡੀ ਤਾਂ ਕੋਈ ਜ਼ਮੀਨ ਨਹੀਂ ਹੈਗੀ, ਅਸੀਂ ਕਿਰਾਏ ਦੇ ਮਕਾਨ 'ਤੇ ਰਹਿੰਦੇ ਹਾਂ, ਪਰ ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਪਰ ਜ਼ਮੀਰ ਹੈਗਾ ਹੈ ਤੇ ਇਸੇ ਕਰਕੇ ਮੈਂ ਗੁੱਡਾ ਬਣਾਇਆ ਆ।
ਕੀ ਅਪੀਲ ਲਾਉਣੀ ਚਾਹੁੰਦੇ ਹੋ?
ਮੈਂ ਅਪੀਲ ਇਹੋ ਹੀ ਲਾਉਣਾ ਚਾਹਾਂਗਾ, ਜਿਵੇਂ ਕਿ ਮੰਨ ਲਓ ਸਾਡੇ ਲਾਗੇ ਕੋਈ ਚੱਲਦਾ ਜਾਂ ਟਰੈਕਟਰ ਟਰਾਲੀ ਜਾਂਦੀ, ਕਿਉਂਕਿ ਤੁਹਾਨੂੰ ਪਤਾ ਹੈ ਐਡਾ ਵੱਡਾ ਗੁੱਡਾ ਹੈ, ਇਹਨੂੰ ਖੜਨਾ ਬਹੁਤ ਸੌਖਾ ਕੰਮ ਤਾਂ ਹੈ ਨਹੀਂ। ਇਸ ਕਰਕੇ ਇਹਨੂੰ ਉੱਥੇ ਖੜਾਂਗੇ ਤੇ ਉੱਥੇ ਜਾ ਕੇ ਇਹਨੂੰ ਉਡਾਵਾਂਗੇ।